ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਇਹ ਛੇ ਕੁੜੀਆਂ ਨੇ ਜੀ, ਜਿਹੜੀਆਂ 200 ਮੀਟਰ ਰੇਸ ਲਾਣਗੀਆਂ ਤੇ ਆਪਣੇ ਫੌਜੀ ਸਾਹਿਬ ਇਹਨਾਂ ਨੂੰ ਵਾਰਮ ਅਪ ਕਰਵਾ ਰਹੇ ਆ ਜੀ। ਪਿੰਡ ਕੁਲਰੀਆਂ ਦਾ ਗਰਾਊਂਡ ਹੈ ਬਾਈ, 9000 ਦੀ ਆਬਾਦੀ ਹੈ ਤੇ ਛੇ ਕੁੜੀਆਂ ਨੇ ਹਿੱਸਾ ਲਿਆ, ਜਿਹਦੇ ਵਿੱਚੋਂ ਦੋ ਕੁੜੀਆਂ ਬਰੇਟਿਆਂ ਦੀਆਂ ਨੇ ਤੇ ਚਾਰ ਇੱਥੋਂ ਦੀ ਕਹਿ ਸਕਦੇ ਹਾਂ ਆਪਾਂ, ਦੋ ਬਰੇਟਿਆਂ ਦੀਆਂ ਨੇ ਕੁੜੀਆਂ। ਤੇ ਚਲੋ ਫਿਰ ਵੀ ਆਪਾਂ ਹਰ ਐਤਵਾਰ ਜਾਰੀ ਰੱਖਾਂਗੇ, ਹਰ ਐਤਵਾਰ ਨੂੰ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ। ਬਾਕੀ ਆਪਾਂ ਕਈ ਵਾਰੀ ਜੇ ਬਾਹਰ ਅੰਦਰ ਬੱਚੇ ਨੂੰ ਲੈ ਕੇ ਵਗ ਜਾਈਏ ਰੇਸ ਕਰਵਾਉਣ ਵਾਸਤੇ, ਉਸ ਟਾਈਮ ਆਪਾਂ ਵੀਡੀਓ ਪਾ ਕੇ ਦੱਸ ਦਿੰਦੇ ਹਾਂ। ਜਦੋਂ ਵੀ ਆਪਾਂ ਨੇ ਮੈਚ ਕਰਵਾਉਣਾ, ਉਸ ਟਾਈਮ ਵੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਜ਼ਰੂਰ ਪਾਉਂਦੇ ਹਾਂ। ਤੇ ਸੋਸ਼ਲ ਮੀਡੀਆ ਤੇ ਆਪਣਾ ਅਕਾਊਂਟ ਹੈ ਜੀ Fateh Sports Kulrian, ਉਸ ਤੇ ਆਪਾਂ ਵੀਡੀਓ ਪਾਉਂਦੇ ਹਾਂ ਜੀ। ਹਾਂ ਵੀ ਪੁੱਤ, ਰੈਡੀ? ਤੇ ਇਹ ਬਰੇਟਾਂ ਦੀ ਕੁੜੀ ਹੈ ਬਈ, ਜਿਹੜਾ ਕਾਫੀ ਵਾਰ ਇਸ ਮੇਲੇ ਦੀ ਚੈਂਪੀਅਨ ਹੈ। ਤੇ ਇਹ ਕੁੜੀ ਵੀ ਚੈਂਪੀਅਨ ਹੈ ਤੇ ਇਸ ਵਾਰ ਜਿਹੜੀ ਕੁੜੀ ਥਰਡ ਰਿਹਾ ਕਰਦੀ, ਹੁਣ ਹਰ ਵਾਰ ਇਹ ਫਸਟ ਆਂਦੀ ਹੈ ਜੀ। ਕੀ ਨਾਮ ਹੈ ਪੁੱਤ ਤੇਰਾ? ਹਰਕੀਰਤ। ਤੇ ਦੇਖਦੇ ਆ ਮੁਕਾਬਲਾ ਜੀ, ਟੱਕਰ ਪੂਰੀ ਹੈ ਇਸ ਵਾਰ। ਤੇ ਆਹ ਕੁੜੀ ਵੀ ਖੜੀ ਹੈ, ਹੁਸਨ ਦੀ ਕੁੜੀ, ਜਿਹੜੀ ਹਰ ਵਾਰ ਥਰਡ ਆਂਦੀ ਹੈ, ਪਰ ਇਹ ਤੇ ਐਤਕੀ ਤੇ ਫਸਟ ਆਣੇ ਕੁੜੀਏ, ਨਹੀਂ ਤੇਰੀਆਂ ਗੁੱਤਨੀਆਂ ਬੰਨ੍ਹ ਦੂੰ, ਠੀਕ ਹੈ। ਤੇ ਦੇਖਦੇ ਆ ਜੀ, ਮੁਕਾਬਲਾ ਪੂਰਾ ਟਫ ਦੇਣਾ, ਠੀਕ ਹੈ ਪੁੱਤ? ਬਹੁਤ ਤੇਜ਼ ਬਰੇਟਿਆਂ ਵਾਲੀ ਕੁੜੀ ਫਸਟ।
ਚੱਲ ਕਿੱਟੂ, ਦੱਬ ਦੇ ਪੂਰੀ ਸਪੀਡ। ਚੱਲ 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 ਚੱਲ।
ਭੱਜ ਕੇ ਬਾਬੇ, ਭੱਜ ਕੇ, ਭੱਜ ਕੇ ਜੈਸਮੀਨ, ਭੱਜ ਕੇ, ਜ਼ੋਰ ਲਾ ਕੇ।
ਚੱਲ ਕਿੱਟੂ।
ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ।
ਚੱਲ ਚੱਲ, ਕੱਟ ਦੇ, ਕੱਟ ਦੇ, ਚੱਲ ਕਿੱਟੂ, ਕੱਟ ਦੇ।
ਭੱਜ ਕੇ, ਭੱਜ ਕੇ।
ਏਕਮ, ਖਿੱਚ ਦੇ, ਖਿੱਚ ਦੇ, ਖਿੱਚ ਦੇ ਪੁੱਤ। ਆ ਗਈ, ਆ ਗਈ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਭੱਜ ਕੇ, ਭੱਜ ਕੇ।
200 ਮੀਟਰ ਵਾਲੀਆਂ ਕੁੜੀਆਂ, ਉਮਰ 8 ਸਾਲ। ਹਾਂਜੀ, ਪਾ ਦਿਓ ਜੀ ਮਾਤਾ ਜੀ, ਪਾ ਦਿਓ, ਪਾ ਦਿਓ। ਹਾਂਜੀ, ਹਾਂਜੀ। ਲਓ ਜੀ, 200 ਮੀਟਰ ਰੇਸ ਵਾਲੀਆਂ ਕੁੜੀਆਂ, ਜਿਨ੍ਹਾਂ ਦੀ ਫਸਟ, ਸੈਕੰਡ, ਥਰਡ ਪੋਜੀਸ਼ਨ ਆਈ ਹੈ। ਜਿਹੜੀ ਫਸਟ ਪੋਜੀਸ਼ਨ ਆਈ ਹੈ ਜੀ, ਬਰੇਟਾਂ ਤੋਂ ਕੁੜੀ ਆਈ ਹੈ। ਕਾਫੀ ਵਾਰ ਇਹ ਫਸਟ ਆ ਚੁੱਕੀ ਹੈ, ਪਰ ਆ ਪਿਛਲੀ ਵਾਰ ਇਹ ਆਪਣਾ ਜੋ ਰੁਤਬਾ ਲੂਜ਼ ਕਰ ਗਈ, ਇਹ ਪੋਜੀਸ਼ਨ ਆਪਣੀ ਲੂਜ਼ ਕਰ ਗਈ ਸੀ। ਤੇ ਇਸ ਵਾਰ ਸਾਡੀ ਫਸਟ ਰਹਿਣ ਵਾਲੀ ਕੁੜੀ ਤੀਜੇ ਨੰਬਰ ਤੇ ਆਈ ਹੈ ਜੀ। ਤੇ ਇਹ ਕੁੜੀ ਆਈ ਹੈ ਦੂਜੇ ਨੰਬਰ ਤੇ। ਕੀ ਨਾਮ ਹੈ ਪੁੱਤ ਤੇਰਾ?
ਪ੍ਰਗਿਆ।
ਪ੍ਰਗਿਆ, ਕਿੱਥੋਂ, ਕਿਹੜਾ ਪਿੰਡ ਹੈ?
ਕੁਲਰੀਆਂ।
ਕੁਲਰੀਆਂ ਤੋਂ ਪ੍ਰਗਿਆ, ਹਾਂ ਠੀਕ ਹੈ। ਤੇ ਫਾਦਰ ਨੇਮ ਆ?
ਪ੍ਰਦੀਪ।
ਪ੍ਰਦੀਪ। ਪ੍ਰਗਿਆ ਪ੍ਰਦੀਪ ਦੀ ਜੀ ਸੈਕੰਡ ਆਈ ਹੈ। ਹਾਂ ਪੁੱਤ?
ਏਕਮਜੋਤ।
ਏਕਮਜੋਤ ਪੁੱਤਰ ਸਤਨਾਮ ਸਿੰਘ। ਸਤਨਾਮ ਹੈ ਤੇਰੇ ਡੈਡੀ ਨਾਮ ਆ? ਹਾਂ, ਠੀਕ ਹੈ ਜੀ। ਏਕਮਜੋਤ ਸਤਨਾਮ ਦੀ ਬਰੇਟਾਂ ਤੋਂ ਜੀ ਫਸਟ ਆਈ ਹੈ ਤੇ ਥਰਡ ਆਈ ਹੈ। ਹਾਂ ਪੁੱਤ?
ਹਰਕੀਰਤ।
ਹਰਕੀਰਤ ਪੁੱਤਰ ਸ਼ਿੰਗਾਰਾ, ਪੁੱਤਰੀ ਸ਼ਿੰਗਾਰਾ ਦੀ। ਇਹ ਸ਼ਿੰਗਾਰੇ ਦੀ ਕੁੜੀ ਹੈ ਬਈ, ਤੀਜੇ ਨੰਬਰ ਤੇ ਆਈ ਹੈ। ਤੇ ਨਾਲ ਖੜੇ ਜੀ ਫੌਜੀ ਸਾਹਿਬ, ਜਿਨ੍ਹਾਂ ਦੀ ਪੋਤੀ ਹੈ ਇਹ। ਤੇ ਇਹਨਾਂ ਨੂੰ ਜੀ ਮੈਡਲ ਪਾ ਕੇ ਵਿਸ਼ੇਸ਼ ਤੌਰ ਤੇ ਸਨਮਾਨ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਮਾਰੋ ਤਾੜੀ ਪੁੱਤ ਜ਼ੋਰ ਨਾਲ, ਮਾਰੋ ਜ਼ੋਰ ਨਾਲ ਤਾੜੀ। ਤੇ ਗੱਲ ਸੁਣੋ ਪੁੱਤ, ਇਹ ਪੋਜੀਸ਼ਨ ਤੇ ਤੁਸੀਂ ਸਾਰੇ ਪਹੁੰਚ ਸਕਦੇ ਹੋ, ਪਰ ਮਿਹਨਤ ਦੀ ਲੋੜ ਹੈ। ਤੇ ਪਿੰਡ ਕੁਲਰੀਆਂ ਦਾ ਜਿਹੜਾ ਗਰਾਊਂਡ ਹੈ ਬਈ, ਸ਼ਾਮ ਨੂੰ 4:30 ਵਜੇ ਤੇ 5:30 ਵਜੇ ਖੁੱਲਾ ਹੁੰਦਾ ਹੈ। ਅਸੀਂ ਇੱਥੇ ਹੀ ਹੁੰਨੇ ਆ, ਤੁਹਾਨੂੰ ਮਿਹਨਤ ਕਰਾਵਾਂਗੇ ਤੇ ਫਸਟ ਸੈਕੰਡ ਲੈ ਕੇ ਆਵਾਂਗੇ, ਤੇ ਜਰੂਰ ਆਇਆ ਕਰੋ। ਓਕੇ, ਧੰਨਵਾਦ ਜੀ।